ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਮਾਰਨਿੰਗ ਦਾ ਟਾਈਮ ਹੈ, ਅੱਜ ਹੈਗੀ ਜੀ ਤਰੀਕ ਬਾਰਾਂ ਕਿ ਤੇਰਾਂ, ਤੇਰਾਂ ਤਰੀਕ ਹੈ ਜੀ। ਤੇ ਸਵੇਰੇ ਸਵੇਰੇ ਅਸੀਂ ਲੱਗੇ ਜੀ ਗਾਜਰ ਦਾ ਜੂਸ ਬਣਾਉਣ। ਇਹ ਗਾਜਰਾਂ ਤੇ ਆਂਵਲਾ, ਅਦਰਕ ਉਦਰਕ ਸਾਰਾ ਕੁਝ ਪਾ ਕੇ ਬਣਾਉਂਗੇ। ਪਹਿਲਾਂ ਧੋ ਲਈਏ ਇਹਨਾਂ ਨੂੰ। ਆਂਵਲਾ ਜੀ ਮੈਂ ਕੱਟ ਲਵਾਂ ਪਹਿਲਾਂ, ਇਹਦੇ ਵਿੱਚ ਤੇ ਜਿਹੜੇ ਗੁਠਲੀਆਂ ਹੈ ਨਾ ਉਹ ਕੱਟ ਕੇ ਪੀਸੂੰਗੀ। ਇੰਨਾ ਕੁ ਅਦਰਕ ਵੀ ਪਾਉਂਗੀ ਮੈਂ ਇਹਨੂੰ ਵੀ ਧੋ ਕੇ। ਸਬਜ਼ੀ ਖਾਣ ਨੂੰ ਨਹੀਂ ਵਧੀਆ ਲੱਗਦੀ, ਪਰ ਜੂਸ ਜਾਸ ਠੀਕ ਲੱਗਦਾ ਪੀਣ। ਪਰ ਅਸੀਂ ਇਹ ਖਾਲੀ ਪੇਟ ਪੀਂਦੇ, ਜਾਣੀ ਕਿ ਚਾਹ ਚੂਹ ਤਾਂ ਵਾਰ ਅਸੀਂ ਇੱਕ ਵਾਰ ਪੀ ਚੁੱਕੇ ਆ। ਲੋ ਜੀ, ਹੈਲਦੀ ਡਰਿੰਕ ਸਵੇਰੇ ਸਵੇਰੇ ਰੈਡੀ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ ਜੀ। ਸਵੇਰ ਦੇ ਵੱਜ ਚੁੱਕੇ ਜੀ ਦਸ, ਕੰਮ ਕੰਪਲੀਟ ਹੋ ਚੁੱਕਿਆ ਹੈ। ਜੇ ਸਾਡੇ ਹੈਗਾ ਜੀ ਮੌਸਮ ਬੜਾ ਖਰਾਬ, ਰਾਤ ਦੀ ਸਾਡੇ ਬਾਰਿਸ਼ ਹੋ ਰਹੀ ਹੈ, ਹਲਕੀ ਹਲਕੀ ਜਿਹੀ ਬਾਰਿਸ਼ ਹੋ ਗਈ ਤੇ ਪਹਿਲਾਂ ਗਰਮੀ ਸੀਗੀ ਕਾਫੀ ਤੇ ਹੁਣ ਇੱਕਦਮ ਠੰਡ ਹੋ ਗਈ ਜੀ। ਅੱਜ ਠੰਡ ਲੱਗ ਰਹੀ ਹੈ, ਵੈਸੇ ਸਾਰੇ ਗਰਮ ਕੱਪੜੇ ਰੱਖਤੇ ਤੇ ਹੁਣ ਠੰਡ ਲੱਗਣ ਲੱਗ ਗਈ। ਐਦਾਂ ਹੀ ਹੁੰਦਾ ਹਰੇਕ ਸਾਲ, ਪਰਮਾਤਮਾ ਵੀ ਝਾਤੀਆਂ ਜਿਹੀ ਮਾਰੀ ਜਾਂਦਾ। ਕਈ ਵਾਰ ਤਾਂ ਗਰਮੀ ਕਰ ਦਿੰਦੇ ਆ, ਕਈ ਵਾਰੀ ਐਦਾਂ ਮੌਸਮ ਇੱਕਦਮ ਬਦਲ ਜਾਂਦਾ, ਜਾਂ ਬਾਰਿਸ਼ ਹੁੰਦੀ ਹੈ ਫਿਰ ਠੰਡਾ ਹੋ ਜਾਂਦਾ। ਅੱਜ ਠੰਡ ਲੱਗ ਰਹੀ ਹੈ। ਕਿਸ਼ੂ ਗਿਆ ਜੀ ਪੇਪਰ ਦੇਣ, ਨਬੂ ਬਣਾ ਰਹੀ ਹੈ ਚਾਹ, ਅਸੀਂ ਪੀਣ ਲੱਗੇ ਦਸ ਦਸ ਵਜੇ ਵਾਲੀ ਚਾਹ ਦੋਨੇ ਜਾਣੀਆਂ। ਸ਼ਾਮ ਦੇ ਵੱਜ ਚੁੱਕੇ ਜੀ ਪੰਜ ਤੇ ਅਸੀਂ ਆਏ ਆ ਬਾਹਰ ਥੋੜਾ ਜਿਹਾ, ਕਿ ਅੱਜ ਸਾਡੇ ਬਾਰਿਸ਼ ਹੋ ਰਹੀ ਸੀ ਨਾ, ਤਾਂ ਸ਼ਾਮ ਦੇ ਟਾਈਮ ਥੋੜਾ ਠੰਡਾ ਜਿਹਾ ਮੌਸਮ ਹੈ, ਵਧੀਆ ਹਵਾ ਜੀ ਚੱਲ ਰਹੀ ਹੈ। ਬਾਰਿਸ਼ ਤਾਂ ਵੈਸੇ ਹਟ ਗਈ ਪਰ ਮੌਸਮ ਠੰਡਾ ਹੈ, ਇਸ ਕਰਕੇ ਮਾੜੀ ਬਾਹਰ ਨੂੰ ਆਏ ਤੇ ਮੈਂ, ਨਬੂ ਦੇ ਪਾਪਾ ਤਿੰਨੇ ਜਾਣੇ। ਤੇ ਨਬੂ ਕਹਿੰਦੀ ਹੈ ਮੈਂ ਕੁਝ ਖਾਣਾ ਹੈ, ਪਰ ਇਹਨੂੰ ਦੇ ਨਹੀਂ ਰਹੇ ਅਸੀਂ ਕੁਝ ਵੀ ਹੈਵੀ, ਕਿਉਂਕਿ ਇਹਦੀ ਮੈਡੀਸਿਨ ਵਗੈਰਾ ਚੱਲ ਰਹੀ ਹੈ। ਪਰ ਕੁਝ ਹਲਕਾ ਜਿਹਾ ਚਲੋ ਇਹਨੂੰ ਦਵਾਉਂਦੇ ਆ, ਕੋਈ ਜੂਸ ਜਾਸੇ ਪਿਲਾ ਦਿੰਦੀ। ਮੈਂ ਕਿਹਾ ਚਲ ਜੂਸ ਪੀ ਲਾ। ਇਹਦੇ ਪਾਪਾ ਬਣਾਉਣਗੇ ਜੀ ਜੂਸ, ਫਿਰ ਨਬੂ ਨੂੰ ਪਿਲਾਉਂਦੇ। ਸ਼ਾਮ ਦਾ ਟਾਈਮ ਹੈ ਜੀ ਤੇ ਅੱਜ ਹੈਗੀ ਸੰਡੇ ਦੀ ਸ਼ਾਮ, ਟਾਈਮ ਹੋ ਗਿਆ ਜੀ ਪੰਜ ਵੱਜ ਚੁੱਕੇ ਆ। ਤੇ ਮੈਂ ਕੱਟੇ ਜਿਮੀਕੰਦ, ਆਲੂ, ਪਿਆਜ਼ ਤੇ ਇਹਨੂੰ ਮੈਂ ਤਲ ਕੇ ਰੱਖ ਲੂੰਗੀ, ਇਹਦੀ ਸਬਜ਼ੀ ਬਣਨੀ ਸਵੇਰੇ। ਤੇ ਹੁਣ ਮੈਂ ਬਣਾਉਣ ਲੱਗੀ ਪੁਦੀਨੇ ਦੀ ਚਟਣੀ। ਪੁਦੀਨਾ ਘਰੇ ਲਾਇਆ ਹੋਇਆ ਤਾਂ ਤੇ ਉਹਨੂੰ ਤੇ ਤੋੜ ਕੇ ਲਿਆਈ ਆ ਤੇ ਪਾਣੀ 'ਚ ਥੋੜ੍ਹੀ ਦੇਰ ਭਿਓ ਕੇ ਮੈਂ ਕਿਹਾ ਚਲ ਮਿੱਟੀ ਮੱਟੀ ਲੱਗੀ ਹੋਈ ਜਿਹੜੀ ਸਾਫ਼ ਹੋ ਜਾਊਗੀ। ਤੇ ਹੁਣ ਬਣਾਉਂਦੇ ਹਾਂ ਚਟਣੀ। ਜਿੱਦਾਂ ਹੁਣ ਅੱਜ ਕੱਲ੍ਹ ਦੇ ਮੌਸਮ 'ਚ ਨਾ ਸਬਜ਼ੀਆਂ ਨਹੀਂ ਵਧੀਆ ਲੱਗਦੀਆਂ, ਤਾਂ ਵਿੱਚ ਨੂੰ ਚਟਨੀ ਨਾਲ ਵਧੀਆ ਲੱਗਦੀ ਹੈ ਰੋਟੀ। ਚਟਨੀ ਹੋਵੇ, ਦਹੀਂ ਹੋਵੇ, ਠੀਕ ਲੱਗਦਾ, ਚਾਹੇ ਸਬਜ਼ੀ ਕੋਈ ਨਾ ਹੋਵੇ, ਕਿ ਸਬਜ਼ੀਆਂ 'ਚ ਟੇਸਟ ਨਹੀਂ ਲੱਗਦਾ ਜਦ ਮੌਸਮ ਚੇਂਜ ਹੁੰਦਾ। ਚਲੋ ਜੀ, ਹੁਣ ਮੈਂ ਚਟਨੀ ਬਣਾ ਲਵਾਂ ਪਹਿਲਾਂ, ਫਿਰ ਮਿਲਦੇ ਹਾਂ। ਨਹੀਂ ਬਣ ਚੁੱਕੀ ਹੈ, ਚੌਪਰ 'ਚ ਬਣਾਈ ਹੈ, ਦੋ ਮਿੰਟ ਦਾ ਕੰਮ ਤਾਂ, ਨਹੀਂ ਤਾਂ ਕੁੰਡੀ 'ਚ ਤਾਂ ਬਹੁਤ ਟਾਈਮ ਲੱਗਦਾ ਹੈ। ਪਰ ਇਹ ਵਧੀਆ ਚੌਪਰ ਹੈ ਸਾਡਾ, ਕੁੰਡੀ ਵਾਂਗੂ ਕੁੱਟਦਾ ਇਹ ਵੀ ਚਟਨੀ ਨੂੰ।
ਇੱਕ ਤਾਂ ਹੁੰਦੇ ਥੋੜੀ ਦਰਦਰੀ ਜ਼ਿਆਦਾ ਹੀ ਰਹਿੰਦੀ ਤੇ ਬਰੀਕ ਜਿੰਨੀ ਮਰਜ਼ੀ ਤੁਸੀਂ ਕਰ ਸਕਦੇ ਆ। ਤੇ ਹੁਣ ਮੈਂ ਪੀਸ ਕੇ ਰੱਖੂੰਗੀ ਅਦਰਕ ਮਿਰਚਾਂ ਦਹੀਂ ਵਾਸਤੇ। ਕਰ ਲਿਆ ਤੇ ਬਾਕੀ ਮੈਂ ਤਲਣ ਨੂੰ। ਤੇ ਹਰੀਆਂ ਮਿਰਚਾਂ ਤੇ ਅਦਰਕ ਵੀ ਮੈਂ ਕੁੱਟ ਕੇ ਰੱਖ ਲਿਆ, ਕਿਉਂਕਿ ਜਦ ਸਬਜ਼ੀ 'ਚ ਫਿਰ ਦਹੀਂ 'ਚ ਨਾ ਹਰੀਆਂ ਮਿਰਚਾਂ ਤੇ ਅਦਰਕ ਕੁੱਟ ਕੇ ਖਾਂਦੇ ਕਿਸੇ ਨੂੰ, ਉਹਨਾਂ ਨੂੰ ਵਧੀਆ ਲੱਗਦਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਕੁੱਟ ਕੇ ਰੱਖਿਆ। ਤੇ ਹੁਣ ਮੈਂ ਜਿਮੀਕੰਦ ਤਲਣ ਲਈ ਧਰ ਚੁੱਕੀ, ਬਸ ਥੋੜਾ ਜਿਹਾ ਰਹਿ ਗਿਆ, ਪਲਟ ਕੇ ਇਹਨੂੰ ਰੱਖ ਦੇਵਾਂ। ਤਲਿਆ ਹੋਵੇ ਨਾ ਫਿਰ ਜਦ ਮਰਜ਼ੀ ਸਬਜ਼ੀ ਨੂੰ ਤੜਕਾ ਲਾ ਲਓ, ਫਿਰ ਟਾਈਮ ਕਾਫੀ ਜ਼ਿਆਦਾ ਟਾਈਮ ਬਚ ਜਾਂਦਾ ਹੈ। ਵੀ ਟਾਈਮ ਹੈ, ਇਸ ਲਈ ਮੈਂ ਹੁਣ ਜਿਮੀਕੰਦ ਤਲ ਕੇ ਰੱਖ ਲਈ।
ਘਟ ਘਟ ਅੰਤਰ ਸਰਬ ਨਿਰੰਤਰ ਜੀ, ਗੁਰ ਹਰ ਦੇਖੋ ਗੁਰ ਖਸਮਾਨਾ।
ਅੱਜ ਦਾ ਕੰਮ ਜੀ ਕੰਪਲੀਟ ਹੋ ਚੁੱਕਿਆ ਹੈ, ਬਸ ਹੁਣ ਫੁਲਕੇ ਰਹਿ ਗਏ, ਫੁਲਕੇ ਬਣਾਉਂਗੀ ਥੋੜੀ ਦੇਰ ਨੂੰ। ਹਲੇ ਸਾਹਿਬ ਗਏ ਹੋਏ ਆ ਜੀ, ਆਪਣਾ ਥੋੜਾ ਬਹੁਤਾ ਕੰਮ ਹੈਗਾ ਸੀਗਾ ਇਹਨਾਂ ਨੂੰ ਮਾਰਕੀਟ ਦਾ, ਉਹ ਕਰਨ ਗਏ ਆ।
ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਜੋਗ ਨਿਦਾਨਾ।
ਤੇ ਕਿਸ਼ੂ ਆਪਣੇ ਪੇਪਰ ਦੀ ਤਿਆਰੀ ਕਰਕੇ ਮੇਰੇ ਕੋਲ ਬੈਠ ਚੁੱਕਿਆ ਹੈ। ਕਿਸ਼ੂ ਦਾ ਸਿਰ ਜਿਹਾ ਦਰਦ ਹੋ ਰਿਹਾ, ਪਤਾ ਨਹੀਂ ਕਾਹਤੇ, ਮੌਸਮ ਚੇਂਜ ਹੁੰਦਾ ਨਾ, ਇਹਦੇ ਕਰਕੇ ਹੋ ਰਿਹਾ ਹੋਣਾ।
ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਭਉ ਤੁਝ ਬਿਨ ਅਵਰ ਨ ਜਾਣਾ।
ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ।
ਤੂੰ ਪਾਰ ਬ੍ਰਹਮ ਬੇਅੰਤ ਜੀ, ਤੇਰੇ ਕਿਆ ਗੁਣ
ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.
ਬਾਏ।
ਆਖ।